ਸੀ, ਜਿਸ ਨੂੰ ਢਾਹ ਲੱਗੀ ਹੋਈ ਹੈ। ਅੱਗੇ ਤੱਕ ਜੇਕਰ ਦਰਿਆ ਸਤਲੁਜ ਦੀ ਤਸਵੀਰ ਦਿਖਾਈਏ ਤਾਂ ਇੱਕ ਖੌਫਨਾਕ ਵੱਡੀ ਤਸਵੀਰ ਬਣ ਚੁੱਕੀ ਹੈ। ਹਾਲਾਤ ਬਹੁਤ ਚਿੰਤਾਜਨਕ ਨੇ, ਝੋਨੇ ਡੁੱਬ ਗਏ ਆ। ਤੇ ਇਸ ਜਗ੍ਹਾ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਜੋ mehatpur ਤੋਂ jagraon ਰੋਡ ਜਾਂਦਾ, ਤਕਰੀਬਨ ਚੜ੍ਹਦੇ ਵਾਲੇ ਪਾਸੇ ਤਿੰਨ ਕੁ ਕਿਲੋਮੀਟਰ ਦੀ ਤਸਵੀਰ ਹੈ, ਇਹ ਤੁਸੀਂ ਦੇਖ ਲਓ। ਤਾਂ ਇੱਧਰ ਦੇਖੋ, ਪਾਣੀ ਇੱਕ ਵਾਰ ਫੇਰ ਵੱਧ ਚੁੱਕਿਆ ਹੈ ਔਰ ਪਾਣੀ ਹੁਣ ਅੱਗੇ ਵਧਣਾ ਇੱਧਰ ਵੀ ਸ਼ੁਰੂ ਹੋ ਚੁੱਕਿਆ। ਤਾਂ ਕੁਛ ਟਾਈਮ ਬਾਅਦ ਜੋ ਕਿੱਕਰ ਹੈ, ਇਹ ਕਿੱਕਰ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿ ਜਾਊਗਾ, ਯਾਨੀ ਕਿ ਡੁੱਬ ਜਾਊਗਾ, ਇਹ ਦਰਿਆ ਦੇ ਵਿੱਚ ਇਹ ਚਲਾ ਜਾਊਗਾ ਕੁਛ ਟਾਈਮ ਦੇ ਬਾਅਦ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਦਰਿਆ ਸਤਲੁਜ ਦੀਆਂ। ਦੇਖ ਸਕਦੇ ਹੋ ਹਾਲਾਤ ਚਿੰਤਾਜਨਕ ਨੇ। ਇਹ ਤਾਰਾਂ ਦੇ ਨਾਲ ਚ ਬੰਨਿਆ ਹੋਇਆ, ਪਰ ਹਾਲਾਤ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣੇ ਪਏ ਆ ਇੱਥੇ। ਅੱਗੇ ਤੱਕ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਇਸ ਥਾਂ ਤੇ ਵੱਡਾ ਖੋਰਾ ਲਾਇਆ ਹੋਇਆ ਤੇ ਅੱਗੇ ਦਰਿਆ ਸਤਲੁਜ ਚ ਪਾਣੀ ਹੀ ਪਾਣੀ ਸਾਰੇ ਪਾਸੇ ਹੈ। ਇਹ ਥੋੜ੍ਹਾ ਤਾਂ ਵੀ ਬਚਿਆ ਕਿ ਇਸ ਥਾਂ ਤੇ ਇੱਕ ਲਾਲੀ ਜਿੰਨਾ ਵੀ ਗੰਦ ਪਿਆ ਸਾਰਾ ਇੱਥੇ ਆ ਕੇ ਲੱਗ ਗਿਆ। ਤਾਂ ਅੱਗੇ ਤੱਕ ਦੇਖ ਸਕਦੇ ਹੋ ਦਰਿਆ ਸਤਲੁਜ ਦੀ ਸਪੀਡ ਕਿੰਨੀ ਤੇਜ਼ ਹੈ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਇਹ ਦੇਖ ਸਕਦੇ ਹੋ ਅੱਗੇ ਤੱਕ ਪਾਣੀ ਪਾਣੀ, ਝੋਨੇ ਸਾਰੇ ਡੁੱਬੇ ਹੋਏ ਆ, ਹਾਲਾਤ ਸਾਰੇ ਚਿੰਤਾਜਨਕ। ਔਰ ਤਕਰੀਬਨ ਹੁਣ ਜੋ ਪਾਣੀ ਦੀ ਰਿਪੋਰਟ ਹੈ, ਇੱਕ ਫੁੱਟ ਪਾਣੀ ਵੱਧ ਚੁੱਕਿਆ, ਯਾਨੀ ਕਿ ਜੋ ਤਿੰਨ ਕੁ ਦਿਨ ਪਹਿਲਾਂ ਪਾਣੀ ਆਇਆ ਸੀ, ਪਾਣੀ ਉਸ ਜਿੰਨਾ ਹੁਣ ਹੋ ਚੁੱਕਿਆ ਹੈ। ਆਪਣੇ ਆਪ 'ਚ ਚਿੰਤਾ ਨੂੰ ਵਧਾਉਣ ਵਾਲੀਆਂ ਤਸਵੀਰਾਂ ਨੇ। ਬਾਰਿਸ਼ ਵੀ ਹੋ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਤੱਕ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਹੁਣ ਇਹ ਦੇਖ ਸਕਦੇ ਹੋ ਕਿ ਪਾਣੀ ਇੱਧਰੋਂ ਅੱਗੇ ਚੱਲ ਸ਼ੁਰੂ ਹੋ ਚੁੱਕਿਆ ਇੱਥੇ। ਤੇ ਪਾਣੀ ਇੱਧਰ ਸ਼ੁਰੂ ਹੋ ਚੁੱਕਿਆ ਅੱਗੇ ਅੱਗੇ। ਹੁਣ ਜੋ ਬੰਨ ਹੈ, ਬੰਨ ਤੋਂ ਅੱਗੇ ਘਰ ਬਹੁਤ ਸਾਰੇ ਬੈਠੇ ਹੈ ਪੁਲ ਦੇ ਨਾਲ, ਉਹ ਸਾਰੇ ਘਰਾਂ ਦੇ ਵਿੱਚ ਪਾਣੀ ਐਂਟਰ ਕਰ ਜਾਊਗਾ। ਜੋ ਪਹਿਲਾਂ ਪਾਣੀ ਆਇਆ ਸੀ ਤਾਂ ਉਦੋਂ ਹੀ ਉਹਨਾਂ ਦੇ ਤਾਂ ਹਾਲਾਤ ਤਰਸਯੋਗ ਹੋ ਗਏ ਸੀ, ਤਾਂ ਹੁਣ ਇਸ ਤੋਂ ਬਾਅਦ ਕੀ ਹੋਊਗਾ ਉਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਬਾਰਿਸ਼ ਦੇ ਕਾਰਨ ਲੋਕਾਂ ਦੇ ਘਰਾਂ ਦਾ ਸਮਾਨ, ਜੋ ਸਮਾਨ ਹੈ ਉਹ ਗਿੱਲਾ ਹੋ ਰਿਹਾ, ਬਹਿਣ ਲਈ ਥਾਂ ਨਹੀਂ, ਹਾਲਾਤ ਬਹੁਤ ਚਿੰਤਾਜਨਕ ਨੇ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜੋ N N R news ਦਾ ਤੁਸੀਂ ਲਾਈਵ ਦੇਖ ਰਹੇ ਹੋ। ਤਾਂ ਇਸ ਵਕਤ ਦੀ ਵੱਡੀ ਅਪਡੇਟ ਹਰ ਇੱਕ ਐਂਗਲ ਤੋਂ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾਵੇ। ਹੁਣ ਆਹ ਦੇਖ ਸਕਦੇ ਇੱਥੇ ਪ੍ਰਸ਼ਾਸਨ ਦੇ ਨੇ ਕੋਈ ਕੰਮ ਨਹੀਂ ਕੀਤਾ ਤੇ ਹਾਲਾਤ ਇੱਥੋਂ ਤੱਕ ਵੱਧ ਗਏ। ਜੇਕਰ ਇੱਥੇ ਕੋਈ ਪੱਥਰ ਵਗੈਰਾ ਪਹਿਲਾਂ ਲਾਇਆ ਹੁੰਦਾ ਨੋਚ ਦੇ ਅੱਗੇ ਤਾਂ ਅੱਜ ਇਹ ਹਾਲਾਤ ਨਹੀਂ ਸੀ ਬਣਨੇ। ਇਹ ਲਗਾਤਾਰ ਡਿੱਗ ਰਹੀ ਹੈ ਤਾਂ ਫਿਰ ਅੱਗੇ ਮੇਨ ਧੂਸੀ ਬੰਨ੍ਹ ਆ ਜਾਂਦਾ, ਉੱਥੇ ਫਿਰ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ। ਅੱਗੇ ਪਿੰਡ ਬਹੁਤ ਜ਼ਿਆਦਾ ਨੇ। ਚਿੰਤਾ ਨੂੰ ਵਧਾਉਣ ਵਾਲੀਆਂ ਤਸਵੀਰਾਂ ਨੇ ਇਹ। ਚਾਰੇ ਪਾਸੇ ਪਾਣੀ ਹੀ ਪਾਣੀ ਜਿੱਧਰ ਤੁਸੀਂ ਨਜ਼ਰ ਮਾਰੋਗੇ। ਤਾਂ ਹੁਣ ਉਹ ਵੀ ਤਸਵੀਰ ਦਿਖਾਣਾ ਦਿਖਾਉਣਾ ਕਿ ਕਿੰਨੇ ਕੁ ਝੋਨੇ ਇਸ ਪਾਣੀ ਦੇ ਵਿੱਚ ਡੁੱਬ ਗਏ ਔਰ ਕੱਲ੍ਹ ਦੀ ਤਸਵੀਰ ਕੀ ਸੀ।
ਮੋਟਰਸਾਈਕਲ ਲੈ ਤਾਂ ਇੱਧਰ ਜਿੱਧਰ ਵੀ ਨਜ਼ਰ ਮਾਰੋਗੇ ਹੋਏ ਪਾਣੀ ਪਾਣੀ ਸਾਰਾ ਬੰਨ੍ਹ ਦੇ ਨਾਲ ਸਾਰਾ ਪਾਣੀ ਪਾਣੀ ਖੜ੍ਹਾ, ਅੱਗੇ ਤੱਕ ਪਾਣੀ, ਅੱਗੇ ਇੱਕ ਸੋਲਰ ਵੀ ਡੁੱਬਿਆ ਹੋਇਆ ਇੱਥੇ। ਬਹੁਤ ਚਿੰਤਾ ਨੂੰ ਵਧਾਉਣ ਵਾਲੀਆਂ ਤਸਵੀਰਾਂ ਨੇ। ਇਸ ਦੁੱਖ ਦੀ ਘੜੀ ਵਿੱਚ ਇੱਕ ਦੂਜੇ ਦਾ ਸਾਥ ਜ਼ਰੂਰ ਦਿਓ, ਕਿਉਂਕਿ ਪ੍ਰਸ਼ਾਸਨ ਦਾ ਤਾਂ ਤੁਹਾਨੂੰ ਪਤਾ ਹੈ, ਪ੍ਰਸ਼ਾਸਨ ਇੰਨਾ ਹੀ ਕਹਿ ਸਕਦਾ ਕਿ ਪ੍ਰਸ਼ਾਸਨ ਸਿਰਫ ਇੰਨੇ ਕਹਿ ਸਕਦਾ ਕਿ ਸਾਡੀਆਂ ਹਦਾਇਤਾਂ ਦੀ ਪਾਲਣਾ ਕਰੋ, ਤੇ ਪਾਲਣਾ ਤਾਂ ਲੋਕ ਪਹਿਲਾਂ ਹੀ ਕਰ ਰਹੇ ਆ। ਤਾਂ ਤਸਵੀਰਾਂ ਚਿੰਤਾ ਨੂੰ ਵਧਾ ਰਹੀਆਂ ਨੇ ਲਗਾਤਾਰ। ਨੱਬੇ ਹਜ਼ਾਰ ਕਿਊਸਕ ਦਰਿਆ ਸਤਲੁਜ 'ਚ ਪਾਣੀ ਛੱਡਿਆ ਗਿਆ, ਪਰ ਉਸ ਤੋਂ ਬਾਅਦ ਇਹ ਵੀ ਅਪਡੇਟ ਦੇਣ ਆ ਰਹੀ ਹੈ ਕਿ ਜਿੱਦਾਂ ਕਿ ਭਾਖੜੇ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਤੇ ਕਿਸੇ ਵੀ ਟਾਈਮ ਹੋਰ ਵੀ ਪਾਣੀ ਛੱਡਿਆ ਜਾ ਸਕਦਾ ਹੈ। ਦਰਿਆ ਸਤਲੁਜ ਦੇ ਹਰ ਇੱਕ ਐਂਗਲ ਤੋਂ ਰਿਪੋਰਟ ਤੁਹਾਡੇ ਨਾਲ ਤੁਹਾਡੇ ਤੱਕ ਦਿਖਾ ਰਹੇ ਹਾਂ। ਇਹ ਝੋਨੇ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਇੱਧਰ ਵਾਲੀ, ਤਾਂ ਇੱਧਰ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਪਾਣੀ ਹੈ। ਅਸੀਂ ਨੋਚ ਦੇ ਬਿਲਕੁਲ ਵਿਚਾਲੇ ਹਾਂ, ਦੋਨੇ ਸਾਈਡ ਪਾਣੀ ਪਾਣੀ। ਚਿੰਤਾ ਨੂੰ ਵਧਾ ਰਹੀਆਂ ਨੇ ਤਸਵੀਰਾਂ ਲਗਾਤਾਰ। ਰਾਹੁਲ ਭਗਤ ਨੇ ਕਮੈਂਟ ਕੀਤਾ, ਧੰਨਵਾਦ ਵੀਰ ਜੀ। ਹਰ ਇੱਕ ਐਂਗਲ ਤੋਂ ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਇਸ ਸਥਾਨ ਦੇ ਕੇ ਸ਼ਾਇਦ ਕਿਸੇ ਮੰਤਰੀ, ਕਿਸੇ ਸੱਤਾਧਾਰੀ ਜੋ ਸਰਕਾਰ ਹੈ ਉਹਨਾਂ ਤੱਕ ਪਹੁੰਚ ਸਕੇ ਇਹ ਤਸਵੀਰ, ਤਾਂ ਸ਼ਾਇਦ ਕੁਛ ਕਿਸੇ ਦੀ ਕੋਈ ਸਮੱਸਿਆ ਦਾ ਹੱਲ ਹੋ ਜੇ। ਪ੍ਰਸ਼ਾਸਨ ਨੇ ਬੋਰੇ ਭਰ ਕੇ ਰੱਖਤੇ, ਕਹਿੰਦੇ ਕਿ ਹੁਣ ਜਦੋਂ ਪਾਣੀ ਉਤਰੂਗਾ ਤੇ ਉਦੋਂ ਲਗਾਵਾਂਗੇ, ਪਰ ਲੋਕ ਤਾਂ ਦੁਖੀ ਅੱਜ ਨੇ ਇੱਥੇ, ਅੱਜ ਤਰਾਹੀ ਤਰਾਹੀ ਕਰ ਰਹੇ ਨੇ। ਤਾਂ ਉਹ ਦਿਨ ਕਦੋਂ ਆਊਗਾ, ਕਦੋਂ ਤੁਸੀਂ ਇੱਥੇ ਬੋਰੇ ਲਗਾਓਗੇ? ਬਹੁਤ ਸਾਰੇ ਸਨੋਚ ਦਰਖਤ ਸੁੱਟੇ ਗਏ, ਪਰ ਢਾਹ ਜੋ ਹੈ ਉਹ ਰੁਕੀ ਨਹੀਂ, ਹਜੇ ਵੀ ਲੱਗੀ ਹੋਈ ਹੈ। ਸਾਰੀ ਵਾਹੀਯੋਗ ਝੋਨਾ ਇੱਥੇ, ਵਾਹੀਯੋਗ ਜ਼ਮੀਨ, ਝੋਨਾ ਲੱਗਿਆ ਹੋਇਆ, ਪਰ ਇਹ ਦੁਬਾਰਾ ਫੇਰ ਹੁਣ ਦੂਜੀ ਤੀਜੀ ਵਾਰ ਪਾਣੀ ਕਦੋਂ ਵੱਧ ਗਿਆ, ਘੱਟ ਗਿਆ, ਤਾਂ ਇਸ ਤਰ੍ਹਾਂ ਲਗਾਤਾਰ ਇਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਤਸਵੀਰ ਦੇਖ ਸਕਦੇ ਹੋ ਲਗਾਤਾਰ ਤੁਸੀਂ, ਬਹੁਤ ਚਿੰਤਾ ਨੂੰ ਵਧਾਉਣ ਵਾਲੀਆਂ ਤਸਵੀਰਾਂ ਨੇ ਇਹ। ਦਰਿਆ ਸਤਲੁਜ ਦੀ ਹਰ ਇੱਕ ਐਂਗਲ ਤੋਂ ਰਿਪੋਰਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੋ ਰੋਪੜ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ, ਉਹ ਦਰਿਆ ਸਤਲੁਜ ਦੇ ਵਿੱਚ ਹੁਣ ਪਹੁੰਚ ਚੁੱਕਿਆ ਹੈ। ਇਹ ਦੇਖ ਸਕਦੇ ਹੋ ਅੱਗੇ ਤੱਕ ਪਾਣੀ ਪਾਣੀ ਹੈ ਸਾਰਾ, ਇੱਕ ਥਾਂ ਤੇ ਨਹੀਂ, ਤਕਰੀਬਨ ਸਾਰੇ ਕਿਤੇ ਹੀ। ਤਾਂ ਬਿਹਾਰ ਤੋਂ भाई ने कमेंट किया भाई बिहार के क्या हालात हैं, कमेंट में ये भी बताइए आप कि बिहार में भी कोई नदी उफान में है, जैसे कि दिल्ली में यमुना बहुत उफान पे चल रही है। ਘੱਗਰ ਦਰਿਆ ਵੀ ਪੂਰਾ ਉਫਾਨ ਤੇ ਹੈ। ਘੱਗਰ ਦੀ ਗੱਲ ਕਰੀਏ ਤਾਂ ਘੱਗਰ ਵੀ ਪੂਰਾ ਉਫਾਨ ਤੇ ਹੈ। ਘੱਗਰ ਦੀਆਂ ਤਸਵੀਰਾਂ ਜੋ ਸਵੇਰੇ ਅਸੀਂ ਇੱਕ ਖਬਰ ਚਲਾਈ ਸੀ, ਉਹ ਵੀ ਚਿੰਤਾ ਨੂੰ ਵਧਾਉਣ ਵਾਲੀਆਂ ਨੇ। ਪੰਜਾਬ ਦੇ ਵਿੱਚ ਜਿੰਨੇ ਦਰਿਆ ਨੇ ਸਾਰੇ ਹੀ ਉਫਾਨ ਤੇ ਨੇ। ਅੱਗੇ ਤੱਕ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਸਾਰੀ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਹੂੰ ਆਹ ਦੇਖ ਸਕਦੇ ਹੋ ਬੰਨ ਦੇ ਨਾਲ ਸਾਰਾ ਪਾਣੀ ਲੱਗਿਆ ਹੋਇਆ ਇੱਥੇ। ਹਾਲਾਤ ਤਰਸਯੋਗ ਨੇ ਸਾਰੇ ਕਿਤੇ, ਬਹੁਤ ਜ਼ਿਆਦਾ। ਕੱਲੀ ਇੱਕ ਥਾਂ ਤੇ ਨਹੀਂ, ਸਾਰੇ ਕਿਤੇ ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ। ਹਾਲਾਤ ਚਿੰਤਾਜਨਕ। ਅੱਗੇ ਇੱਕ ਕਿਸਾਨ ਲੱਗਿਆ ਹੋਇਆ ਕਿ ਸ਼ਾਇਦ ਝੋਨੇ ਦੀ ਬਚਾਅ ਹੋ ਜੇ, ਵਿੱਚੋਂ ਕੱਢ ਰਿਹਾ ਵਾ ਜੋ ਕਲਾਲੀ ਵਗੈਰਾ ਆ ਰਹੀ। ਤਾਂ ਬਹੁਤ ਚਿੰਤਾਜਨਕ ਤਸਵੀਰਾਂ ਨੇ, ਦਿਲ ਨੂੰ ਦਹਿਲਾਉਣ ਵਾਲੀਆਂ, ਦਿਲ ਨੂੰ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਅੱਗੇ ਤੱਕ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਦਰਿਆ ਸਤਲੁਜ ਦੀ ਅਪਡੇਟ। ਅੰਕਲ ਕੀ ਗੱਲ ਹੋ ਗਈ, ਕੀ ਕਰ ਰਹੇ ਹੋ? ਅੱਛਾ
ਆ ਝੋਨਾ ਦੱਬਿਆ ਪਿਆ ਤੇ ਉਹ ਚੁੱਕ ਲਿਆ।
ਠੀਕ ਆ ਜੀ, ਬਚ ਜੂਗਾ ਇਹਦਾ ਮਤਲਬ ਪਰਮਾਤਮਾ ਕਰੇ ਪਾਣੀ ਹੋਰ ਨਾ ਆਵੇ ਤਾਂ
ਆ ਜਿਹੜਾ ਥੱਲੇ ਦੱਬਾ ਪਿਆ ਏ, ਉਹ ਚੁੱਕ ਦਈਏ।
ਠੀਕ ਆ। ਤਾਂ ਝੋਨਾ ਚਾਹੇ ਦੱਬਿਆ ਗਿਆ ਪਰ ਫਿਰ ਵੀ ਕਿਸਾਨ ਆ ਦੇਖ ਸਕਦੇ ਹੋ ਨੁਕਸਾਨ।
ਨੁਕਸਾਨ ਤਾਂ ਹੋ ਗਿਆ ਵੀਰੇ, ਹੁਣ ਕੀ ਕਰੀਏ।
ਮਾਤਾ ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡਾ ਸਾਰਾ ਸਾਰਾ ਡੁੱਬਾ ਪਿਆ ਸਾਰਾ।
ਸੋਲਰ ਵੀ ਤੁਹਾਡਾ ਡੁੱਬਿਆ, ਤੁਹਾਡਾ ਸੋਲਰ ਹੈ ਤੇ ਹੁਣ ਵਿੱਚੋਂ ਤੁਸੀਂ ਕੱਢ ਰਹੇ ਹੋ ਪਾਣੀ ਦੇ ਵਿੱਚ ਵੜ ਕੇ, ਤਾਂ ਇਹ ਕਿ ਝੋਨੇ ਦਾ ਬਚਾਅ ਹੋ ਜੇ।
ਹਾਂ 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 ਵੀ ਆਹ ਕਲਾਲੀ ਪਈ ਹੈ ਨਾ, ਉਹ ਲੈ ਆਈ ਹੈ ਇੱਥੇ ਮਣੇ ਮਣੇ।
ਹਾਂ ਠੀਕ ਹੈ ਜੀ, ਤਾਂ ਕਰਕੇ ਕੱਢ ਰਹੇ ਹੋ ਸਾਰਾ।
ਹਾਂ ਹਾਂ।
ਅੰਕਲ ਵਿੱਚ ਕੋਈ ਸੱਪ ਸੁੱਪ ਤੋਂ ਸੰਭਾਲ ਕੇ, ਸੱਪ ਸੁੱਪ ਵੀ ਬੜੇ ਆਏ ਆ ਵਿੱਚ।
ਹੋਰ ਤੂੰ ਪਰਿਵਾਰ ਠੀਕ ਹੈ?
ਹਾਂਜੀ, ਤਾਂ
ਹਾਂ ਜੀ। ਕੋਈ ਹੁਣ ਸਹਾਇਤਾ ਸੁਤਾ ਕਰ ਸਾਡੀ।
ਬਿਲਕੁਲ ਜੀ, ਕਰਾਂਗੇ। ਹਾਂਜੀ, ਤੇ
ਕੋਈ ਆਪਣੇ ਆਪਾਂ ਉਧਰ ਪਟਵਾਰੀ ਪਟੂਰੀ ਨੂੰ।
ਹਾਂਜੀ ਹਾਂਜੀ ਕਰਾਂਗੇ ਜੀ। ਮੈਂ ਤਾਂ ਹਾਂਜੀ, ਮੈਂ ਦੁਬਾਰਾ ਆਉਣਾ ਜੀ। ਤਾਂ ਇਹ ਤਸਵੀਰਾਂ ਦਰਦ ਨੂੰ ਦੇ- ਬਹੁਤ ਜ਼ਿਆਦਾ ਵਧਾ ਦਿੰਦੀਆਂ ਨੇ ਜਦੋਂ ਇਸ ਤਰ੍ਹਾਂ ਕਿਸਾ ਕਿ ਝੋਨਾ ਸਾਡਾ ਬਚ ਜੇ। ਲਾਸਟ ਦਮ ਤੱਕ ਕਿਸਾਨ ਮਿਹਨਤ ਕਰਦਾ। ਆ ਮਿਹਨਤ ਤੁਸੀਂ ਦੇਖ ਲਈਏ ਵੀ ਤਾਂ ਇੱਕ ਮਿਹਨਤ ਹੀ ਹੈ। ਝੋਨਾ ਡੁੱਬਿਆ ਹੋਇਆ ਹੈ, ਦਰਿਆ ਦੇ ਜੋ ਘਾਹ ਫੂਸ ਰੁੜ ਕੇ ਆਇਆ ਤੇ ਉਸ ਨੂੰ ਕੱਢਿਆ ਜਾ ਰਿਹਾ ਹੈ। ਵਾਹਿਗੁਰੂ ਦੇ ਰੰਗ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹੋ ਚੁੱਕੇ ਹੈ।